ਦਵਿੰਦਰ ਗਾਂਧੀ, ਪ੍ਰਧਾਨ, ਬਾਬਾ ਸ਼ਨੀਦੇਵ ਸੇਵਾ ਸੁਸਾਇਟੀ ਰਜਿਸਟਰਡ ਸ੍ਰੀ ਮੁਕਤਸਰ ਸਾਹਿਬ। ਸੁਬਾਹ ਇੱਕ ਥਾਣਾ ਸਿਟੀ ਦੇ ਐਸਆਈ ਗੁਰਗੋਪਾਲ ਵੱਲੋਂ ਸੂਚਨਾ ਮਿਲੀ ਸੀ ਉਹਨਾਂ ਨੂੰ ਲੋਕਾਂ ਵੱਲੋਂ ਕਿ ਇੱਕ ਜਲਾਲਾਬਾਦ ਰੋਡ ਸੂਏ ਦੇ ਇੱਕ ਲਵਾਰਸ ਡੈੱਡ ਬੋਡੀ ਫਸੀ ਹੋਈ ਹੈ। ਉਹਦੀ ਸੂਚਨਾ ਦੇ ਮੌਕੇ ਤੇ ਪਹੁੰਚ ਗਏ ਹਾਂ ਤੇ ਲਾਸ਼ ਨੂੰ ਅਸੀਂ ਸਰਕਾਰੀ ਹਸਪਤਾਲ ਸ੍ਰੀ ਮੁਕਤਸਰ ਸਾਹਿਬ ਪੁਲਿਸ ਦੀ ਸਹਾਇਤਾ ਨਾਲ ਭਿਜਵਾ ਰਹੇ ਹਾਂ। ਇਹ ਸਾਲ 2008 ਤੋਂ ਲਵਾਰਸ ਲਾਸ਼ਾਂ ਦੀ ਬਾਬਾ ਸ਼ਨੀਦੇਵ ਸੇਵਾ ਸੁਸਾਇਟੀ ਵੱਲੋਂ ਅੰਤਿਮ ਸੰਸਕਾਰ ਕਰਨ ਦੀ ਸੇਵਾ ਕੀਤੀ ਜਾ ਰਹੀ ਹੈ। ਅੱਜ ਤੱਕ ਇਸ ਸੰਸਥਾ ਦਾ ਨਾ ਤਾਂ ਕੋਈ ਖਾਤਾ, ਨਾ ਅੱਜ ਤੱਕ ਕੋਈ ਸਰਕਾਰ ਨੇ ਇਹਦੀ ਮਦਦ ਕੀਤੀ ਹੈ ਤੇ ਨਾ ਸਰਕਾਰ ਨੇ ਅੱਜ ਤੱਕ ਇਸ ਸੰਸਥਾ ਨੂੰ ਕੁਝ ਦਿੱਤਾ ਗਿਆ। ਖਰਚਾ ਵਿਚਾਰੇ ਬਾਬਾ ਸ਼ਨੀਦੇਵ ਸੇਵਾ ਸੁਸਾਇਟੀ ਦੇ ਸਮੂਹ ਮੈਂਬਰਾਂ ਵੱਲੋਂ ਹੀ ਲਵਾਰਸ ਲਾਸ਼ ਦਾ ਅੰਤਿਮ ਸੰਸਕਾਰ ਕੀਤਾ ਜਾਂਦਾ ਹੈ।
ਇਸ ਤੋਂ ਬਾਅਦ ਮ੍ਰਿਤਕ ਦੇਹ ਹੁਣ ਕਿੱਥੇ ਜਾਊਗੀ ਤੇ ਅੱਗੇ ਕੀ ਹੋਊਗਾ ਜੀ?
ਇਹ ਜੀ ਸਰਕਾਰੀ ਹਸਪਤਾਲ ਵਿੱਚ 72 ਘੰਟੇ ਰੁਕਾ ਕੇ ਦਿੱਤੀ ਜਾਊਗੀ। ਪੁਲਿਸ ਡਿਪਾਰਟਮੈਂਟ ਵੱਲੋਂ ਇਸ ਦੇ ਵਾਰਸਾਂ ਦੀ ਭਾਲ ਕੀਤੀ ਜਾਊਗੀ। ਅਗਰ ਵਾਰਸ ਨਹੀਂ ਮਿਲਦੇ ਤਾਂ ਬਾਅਦ 72 ਘੰਟੇ ਪੋਸਟਮਾਰਟਮ ਸਰਕਾਰੀ ਹਸਪਤਾਲ ਸ੍ਰੀ ਮੁਕਤਸਰ ਵਿੱਚ ਸਾਹਿਬ ਵਿੱਚੋਂ ਕਰਵਾ ਕੇ ਲਾਸ਼ ਦਾ ਅੰਤਿਮ ਸੰਸਕਾਰ ਬਾਬਾ ਸ਼ਨੀਦੇਵ ਸੇਵਾ ਸੁਸਾਇਟੀ ਦੇ ਸਹਿਯੋਗ ਨਾਲ ਕਰਵਾ ਦਿੱਤਾ ਜਾਵੇਗਾ।
ਮੇਰਾ ਨਾਮ ਗੁਰਮੀਤ ਸਿੰਘ ਆ ਜੀ ਤੇ ਐਂਬੂਲੈਂਸ ਪਹਿਲਾਂ ਤੇ ਮੈਂ ਐਂਬੂਲੈਂਸ ਚਲਾਉਣਾ, ਪਹਿਲਾਂ ਪੈਸੇ ਹੋਰ ਸੀ, ਹੁਣ ਮੈਂ ਆਪਦੀ ਲੈ ਲਈ ਗੱਡੀ, ਇਹ ਸੇਵਾ ਤੇ ਲਾਈ ਵੀ ਆ। ਜਿਵੇਂ ਡੈੱਡ ਬੋਡੀਆਂ, ਕੋਈ ਐਕਸੀਡੈਂਟ ਹੋ ਜਾਂਦਾ ਹੈ ਜਾਂ ਘਰੇਲੂ ਨੇੜੇ ਨੇੜੇ ਕਿਤੇ ਵੀ, ਇਹ ਫ੍ਰੀ ਜਾਂਦੀ ਹੈ ਜੀ, ਇਹ ਸੇਵਾ ਹੀ ਕਰਦਾ।
ਸਰ, ਜਲਾਲਾਬਾਦ ਰੋਡ ਬਾਈਪਾਸ ਤੇ ਪਹੁੰਚੇ ਆ, ਕਿਹੋ ਜਿਹੀ ਸੂਚਨਾ ਮਿਲੀ ਸੀ ਪੁਲਿਸ ਨੂੰ?
ਸਾਨੂੰ ਹੁਣੇ ਹੁਣੇ ਇੱਕ ਇਤਲਾਹ ਮਿਲੀ ਸੀਗੀ ਕਿ ਜਲਾਲਾਬਾਦ ਬਾਈਪਾਸ ਪੁਲ ਸੂਆ ਦੇ ਉੱਤੇ ਇੱਕ ਡੈੱਡ ਬੋਡੀ ਫਸੀ ਹੋਈ ਹੈ, ਜਿੱਥੇ ਅਸੀਂ ਮੌਕਾ ਉੱਪਰ ਪਹੁੰਚ ਕੇ ਡੈੱਡ ਬੋਡੀ ਨੂੰ ਬਾਹਰ ਕਢਵਾਇਆ ਗਿਆ, ਜਿੱਥੇ ਹੁਣ ਪ੍ਰਧਾਨ ਜੀ ਸਹਾਰਾ ਕਲੱਬ ਬੁਲਾ ਕੇ ਉਹਨਾਂ ਨੂੰ ਮੌਕੇ ਉੱਪਰ ਐਂਬੂਲੈਂਸ ਰਾਹੀਂ ਇਹਨੂੰ ਸ਼ਨਾਖਤ ਵਾਸਤੇ ਸਿਵਲ ਹਸਪਤਾਲ ਮੋਰਚਰੀ ਵਿੱਚ ਰਖਾਇਆ ਜਾ ਰਿਹਾ ਹੈ। ਸ਼ਨਾਖਤ ਹੋਣ ਤੋਂ ਬਾਅਦ ਪੋਸਟਮਾਰਟਮ ਜਿਸ ਤਰ੍ਹਾਂ ਦੀ ਕੋਈ ਸਾਹਮਣੇ ਆਊਗੀ, ਉਸ ਤਰ੍ਹਾਂ ਸੰਬੰਧੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।